ਹੋਈ ਆ। ਹਰਦੀਪ ਸਿੰਘ ਲੜਕਾ ਆ, ਸਨ of Surjit Singh, Tarn Taran ਦਾ ਰਹਿਣ ਵਾਲਾ, ਜਿਹਨੂੰ ਆਪਾਂ ਇੱਕ ਐਕਟਿਵਾ ਦੇ ਉੱਤੇ ਸਵਾਰ ਫੜਿਆ ਸੀਗਾ ਵਿਸ਼ਾਲ ਮੇਗਾ ਮਾਰਟ ਲਾਗੋਂ। ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਦੇ ਕੋਲ ਜਿਹੜੀ ਐਕਟਿਵਾ ਦੇ ਕੋਈ ਪੇਪਰ ਨਹੀਂ ਸੀ, ਫਿਰ ਪਤਾ ਲੱਗਾ ਇਹਨੇ ਚੋਰੀ ਕੀਤੀ ਆ। ਇਹਨੂੰ ਰਿਮਾਂਡ ਐਫ ਆਈ ਆਰ ਦਰਜ ਕਰਕੇ ਇਹਨੂੰ ਰਿਮਾਂਡ ਤੇ ਲਿਆਂਦਾ ਗਿਆ, ਜਿਸ ਦੌਰਾਨ ਇਹਦੇ ਕੋਲ ਟੋਟਲ ਸੱਤ ਐਕਟਿਵਾ ਰਿਕਵਰ ਹੋਈਆਂ ਤੇ ਸਾਨੂੰ ਉਮੀਦ ਆ ਕਿ ਇਹਦੇ ਕੋਲ ਹੋਰ ਵੀ ਐਕਟਿਵਾ ਜਿਹੜੀਆਂ ਹੈਗੀਆਂ ਵਾ ਇਹ ਰਿਕਵਰ।
ਕਰ ਲੈਂਦੇ ਪਹਿਲਾਂ ਪ੍ਰੈਸ ਵਾਲਿਆਂ ਨੂੰ ਕਰ ਲੈਣ ਦੋ।
ਇੱਕ ਜੀ ਸਾਡੇ ਐਫ ਆਈ ਆਰ ਦਰਜ ਹੋਈ ਆ। ਹਰਦੀਪ ਸਿੰਘ ਲੜਕਾ ਆ, ਸਨ of Surjit Singh, Tarn Taran ਦਾ ਰਹਿਣ ਵਾਲਾ, ਜਿਹਨੂੰ ਆਪਾਂ ਇੱਕ ਐਕਟਿਵਾ ਦੇ ਉੱਤੇ ਸਵਾਰ ਫੜਿਆ ਸੀਗਾ ਵਿਸ਼ਾਲ ਮੇਗਾ ਮਾਰਟ ਲਾਗੋਂ। ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਦੇ ਕੋਲ ਜਿਹੜੀ ਐਕਟਿਵਾ ਦੇ ਕੋਈ ਪੇਪਰ ਨਹੀਂ ਸੀ, ਫਿਰ ਪਤਾ ਲੱਗਾ ਇਹਨੇ ਚੋਰੀ ਕੀਤੀ ਆ। ਇਹਨੂੰ ਰਿਮਾਂਡ ਐਫ ਆਈ ਆਰ ਦਰਜ ਕਰਕੇ ਇਹਨੂੰ ਰਿਮਾਂਡ ਤੇ ਲਿਆਂਦਾ ਗਿਆ, ਜਿਸ ਦੌਰਾਨ ਇਹਦੇ ਕੋਲ ਟੋਟਲ ਸੱਤ ਐਕਟਿਵਾ ਰਿਕਵਰ ਹੋਈਆਂ ਤੇ ਸਾਨੂੰ ਉਮੀਦ ਆ ਕਿ ਇਹਦੇ ਕੋਲ ਹੋਰ ਵੀ ਐਕਟਿਵਾ ਜਿਹੜੀਆਂ ਹੈਗੀਆਂ ਵਾ ਇਹ ਰਿਕਵਰ।
ਸਰ, ਕਿੱਥੋਂ ਦੀਆਂ ਚੋਰੀ ਕਰਦਾ ਸੀ ਸਰ ਇਹ?
ਇਹ ਜ਼ਿਆਦਾ ਰਣਜੀਤ ਐਵਨਿਊ ਅਤੇ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਐਕਟਿਵਾ ਇਹਨੇ ਚੋਰੀਆਂ ਕੀਤੀਆਂ ਵਾ ਤੇ ਜਿਹੜੀਆਂ ਵੀ ਐਕਟਿਵਾ ਚੋਰੀ ਕਰਦਾ ਉੱਥੇ ਤਰਨਤਾਰਨ ਲੈ ਕੇ ਜਾ ਕੇ ਬਿਨਾਂ ਨੰਬਰ ਚੇਂਜ ਕੀਤਿਆਂ ਉੱਥੇ ਸੇਲ ਕਰਦਾ।
ਸਰ, ਕਿੰਨੇ ਦੀ ਇਹ ਵੇਚਦੇ ਸੀ ਉੱਥੇ ਜਾ ਕੇ ਜੀ?
ਇਸ ਰਹਿਣ
ਇਹ ਅਲੱਗ-ਅਲੱਗ ਕੀਮਤ ਦੀ ਜਿਹੜੀ ਹੈਗੀ ਉੱਥੇ ਆਪਣੇ ਵੇਚਦੇ ਆ ਜਾ ਕੇ। ਪਲੱਸ ਇਹ ਪਤਾ ਕਰਾਂਗੇ ਅੱਗੇ ਇਹਨੇ ਹੋਰ ਵੀ ਕਿੰਨੀਆਂ ਐਕਟਿਵਾ ਜਿਹੜੀਆਂ ਹੈਗੀਆਂ ਇਹਦੇ ਕੋਲ, ਹੋਰ ਉਮੀਦ ਹੈ ਬਰਾਮਦ ਹੋਣਗੀਆਂ ਜੀ।
ਸਰ, ਪਹਿਲੇ ਪਰਚੇ ਕਿੰਨੇ ਆ ਇੱਥੇ ਜੀ?
ਇਹ 'ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਜੀ, ਇਹ ਪਹਿਲੀ ਵਾਰ ਪਹਿਲਾ ਪਰਚਾ ਹੋਇਆ ਇਹਦਾ।
ਸਰ
ਇਹ ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਤਰਨਤਾਰਨ ਸ਼ਹਿਰ ਦਾ ਰਹਿਣ ਵਾਲਾ ਜੀ,
ਸਰ, ਕਿੰਨੀ ਉਮਰ ਹੈ ਜੀ?
ਤੀਹ ਸਾਲ ਉਮਰ ਇਹਦੀ,
ਤੇ ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ ਜੀ?
ਤੇ ਤਿੰਨ ਦਿਨ ਦਾ ਰਿਮਾਂਡ ਸਾਡੇ ਕੋਲ।
ਕੋਈ ਹੋਰ ਰੋਬਿਨ ਇਹਨਾਂ ਦੇ ਕੋਈ ਹੋਰ ਕੋਈ ਫੜਿਆ ਗਿਆ ਨਾਲ ਇਹਨਾਂ ਦੇ ਨਾਲ ਰਿਲੇਟਡ ਕੋਈ ਜਿਹੜਾ ਇਹਨਾਂ ਦੇ ਨਾਲ ਸਹਿਯੋਗ ਕਰਦਾ ਹੋਵੇ ਚੋਰੀਆਂ ਦੇ?
ਬਿਲਕੁਲ ਜੀ, ਅੱਗੇ ਆਪਾਂ ਲਿਆ ਰਹੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ, ਹੋਰ ਵੀ ਬੰਦੇ ਆਉਣਗੇ ਜਿੱਥੇ ਆ ਸੇਲ ਕਰਦਾ ਆ, ਉਹ ਸਾਰੇ ਆਪਾਂ ਲਿਆ ਕੇ ਇਹਦੇ ਵਿੱਚ ਸ਼ਾਮਲ ਕਰਾਂਗੇ ਨਾਲ।
ਸਰ, ਲੱਗਦਾ ਹੈ ਹੋਰ ਵੀ
ਕੋਈ ਨਸ਼ੇ ਦਾ ਵੀ ਆਦੀ ਸਰ ਕੋਈ?
ਨਹੀਂ, ਨਸ਼ੇ ਦੇ ਵਾਲੀ ਕੋਈ ਐਸਾ ਸਾਹਮਣੇ ਨਹੀਂ ਆਈ ਕੋਈ ਚੀਜ਼।
ਸਰ, ਲੱਗਦਾ ਕੋਈ ਹੋਰ ਵੱਡੀ ਬਰਾਮਦਗੀ ਹੋ ਸਕਦੀ ਹੈ?
ਆਪਾਂ ਕਰ ਰਹੇ ਇਨਵੈਸਟੀਗੇਸ਼ਨ, ਸਾਨੂੰ ਉਮੀਦ ਹੈ ਕਿ ਇਹਦੇ ਕੋਲ ਹੋਰ ਵੀ ਐਕਟਿਵਾ ਸਾਡੇ ਕੋਲ ਬਰਾਮਦ ਹੋਣਗੇ।
ਇਹ ਸਿਰਫ ਐਕਟਿਵਾ ਤੇ ਹੀ ਚੱਲਦਾ ਸੀਗਾ ਜਾਂ ਹੋਰ ਵੀ ਵਹੀਕਲ ਵਗੈਰਾ?
ਨਹੀਂ, ਇਹਨਾਂ ਇਹਦੇ ਕੋਲ ਜਿਹੜੀਆਂ ਹੁਣ ਤੱਕ ਜਿਹੜੀਆਂ ਸਾਡੇ ਕੋਲ ਬਰਾਮਦ ਹੈ ਸੱਤ ਐਕਟਿਵਾ ਆ, ਐਕਟਿਵਾ ਹੀ ਆ ਚੋਰੀ ਕਰਦਾ।
ਸਰ, ਐਕਟਿਵਾ ਤੇ ਬਰਾਮਦ ਕਰ ਲਈਆਂ, ਖੋਲ੍ਹਦੇ ਕਿੱਦਾਂ ਸੀ? ਜਿੱਦਾਂ ਸ਼ਟਰ ਲੋਕ ਲੱਗਾ ਹੁੰਦਾ ਏ ਐਕਟਿਵਾ ਨੂੰ, ਤੇ ਖੋਲ੍ਹਦੇ ਕਿੱਦਾਂ ਸੀ?
ਨਹੀਂ, ਇਹਨਾਂ ਕੋਲ ਜਿਹੜੀ ਚਾਬੀ ਹੁੰਦੀ ਹੈ, ਕਈ ਵਾਰੀ ਸ਼ਟਰ ਲੋਕ ਦੇਖੇ ਨਹੀਂ ਲੱਗਿਆ ਹੁੰਦਾ ਉਹਨਾਂ ਨੂੰ, ਉਹਨਾਂ ਨੂੰ ਖੋਲ੍ਹਦੇ ਜ਼ਿਆਦਾ।
ਠੀਕ। ਕੋਈ ਚਾਬੀਆਂ ਵੀ ਬਰਾਮਦ ਹੋਈਆਂ ਫਿਰ ਇਹਨਾਂ ਕੋਲ?
ਹਾਂਜੀ, ਇਹਦੇ ਕੋਲ ਚਾਬੀ ਬਰਾਮਦ ਹੋਈ।